ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਲਾਰਡਜ਼ ਟੈਸਟ ਦੇਖਣ ਪਹੁੰਚੇ ਅਕਸ਼ੇ ਕੁਮਾਰ, ਪਤਨੀ ਟਵਿੰਕਲ ਖੰਨਾ ਵੀ ਨਾਲ ਨਜ਼ਰ ਆਈ। ਭਾਰਤ ਅਤੇ ਇੰਗਲੈਂਡ ਵਿਚਕਾਲੇ ਵਿਚਾਲੇ ਪੰਜ ਟੈਸਟ ਮੈਚਾਂ ਦੀ ਲੜੀ ਦਾ ਤੀਜਾ ਮੈਚ ਇੰਗਲੈਂਡ ਦੇ ਇਤਿਹਾਸਕ ਕ੍ਰਿਕਟ ਮੈਦਾਨ ਲਾਰਡਜ਼ ਵਿੱਚ ਖੇਡ ਵਿਖੇ ਖੇਡਿਆ ਜਾ ਰਿਹਾ ਹੈ। ਮੈਚ ਦੇ ਆਖਰੀ ਦਿਨ ਦੋਵਾਂ ਟੀਮਾਂ ਵਿਚਾਲੇ ਜਿੱਤ ਲਈ ਸੰਘਰਸ਼ ਹੈ, ਜਿਸ ਵਿੱਚ ਮੇਜ਼ਬਾਨ ਇੰਗਲੈਂਡ ਦਾ ਹੱਥ ਉੱਪਰ ਹੈ। ਇਸ ਦੌਰਾਨ ਬਾਲੀਵੁੱਡ ਸੁਪਰਸਟਾਰ ਅਕਸ਼ੇ ਕੁਮਾਰ ਵੀ ਇਸ ਦਿਲਚਸਪ ਮੈਚ ਦਾ ਆਨੰਦ ਲੈਣ ਲਈ ਲਾਰਡਜ਼ ਸਟੇਡੀਅਮ ਵਿੱਚ ਪਹੁੰਚ ਗਏ ਹਨ। ਅੱਕੀ ਦੀਆਂ ਆਪਣੀਆਂ ਪਤਨੀਆਂ ਤੇ ਅਦਾਕਾਰ ਟਵਿੰਕਲ ਖੰਨਾ ਨਾਲ ਤਾਜ਼ਾ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਹਨ। ਆਓ ਇਹਨਾਂ ਉਹਨਾਂ ਤਸਵੀਰਾਂ ਤੇ ਨਜ਼ਰ ਮਾਰਦੇ ਹਾਂ। ਅਕਸ਼ੇ ਕੁਮਾਰ ਨੂੰ ਕ੍ਰਿਕਟ ਖੇਡ ਬਹੁਤ ਪਸੰਦ ਹੈ। ਕਈ ਮੌਕਿਆਂ ਤੇ ਉਸ ਨੂੰ ਪਵੇਲੀਅਨ ਤੋਂ ਟੀਮ ਇੰਡੀਆ ਦਾ ਸਮਰਥਨ ਕਰਦੇ ਦੇਖਿਆ ਗਿਆ ਹੈ। ਪੰਜ ਮੈਚਾਂ ਦੀ ਇਸ ਲੜੀ ਦੇ ਤੀਜੇ ਟੈਸਟ ਦੇ ਆਖਰੀ ਦਿਨ ਅਕਸ਼ੇ ਨੂੰ ਆਪਣੇ ਪਰਿਵਾਰ ਨਾਲ ਲਾਰਡਜ਼ ਦੇ ਮੈਦਾਨ 'ਚ ਦੇਖਿਆ ਗਿਆ ਹੈ। ਦਰਅਸਲ ਅਦਾਕਾਰ ਦੀਆਂ ਤੀਜੀਆਂ ਅਦਾਕਾਰ ਦੀਆਂ ਤਾਜ਼ਾ ਤਸਵੀਰਾਂ ਸੋਸ਼ਲ ਮੀਡੀਆ ਤੇ ਸਾਹਮਣੇ ਆਈਆਂ ਹਨ, ਜਿਸ ਵਿੱਚ ਉਹ ਭਾਰਤੀ ਕ੍ਰਿਕਟ ਟੀਮ ਦਾ ਸਾਬਕਾ ਕੋਚ ਅਤੇ ਕਮੈਂਟੇਟਰ ਰਵੀ ਸ਼ਾਸਤਰੀ ਵੀ ਨਾਲ ਵੀ ਦਿਖਾਈ ਦੇ ਰਹੇ ਹਨ। ਇਸ ਦੌਰਾਨ ਅਦਾਕਾਰ ਦਾ ਦਾੜ੍ਹੀ ਅਤੇ ਧੁੱਪ ਦੇ ਚਸ਼ਮੇ ਬਹੁਤ ਵਧੀਆ ਲੱਗ ਰਹੇ ਹਨ। ਅੱਕੀ ਦੇ ਨਾਲ ਉਹਨਾਂ ਦੀ ਪਤਨੀ ਟਵਿੰਕਲ ਵੀ ਇਸ ਮੈਚ ਦਾ ਆਨੰਦ ਮਾਣਦੀ ਦਿਖਾਈ ਦੇ ਰਹੀ ਹੈ। ਹਾਲਤ ਅਜਿਹੀ ਅਜਿਹੇ ਹਨ ਕਿ ਹੁਣ ਇਸ ਜੋੜੇ ਦੀਆਂ ਇਹ ਤਾਜ਼ਾ ਤਸਵੀਰਾਂ ਇੰਟਰਨੈਟ ਅਤੇ ਤੀਜੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਹਨ, ਜਿਸ ਵਿੱਚ ਦੋਵਾਂ ਟੀਮਾਂ ਦਾ ਸਮਰਥਨ ਕਰਦੇ ਹੋਏ ਦਿਖਾਈ ਦੇ ਰਹੇ ਹਨ। ਤੁਹਾਨੂੰ ਦੱਸ ਦਈਏ ਕਿ ਅੱਕੀ ਆਪਣੀ ਪਤਨੀ ਆਪਣੀ ਫਿਲਮ ਪਟਿਆਲਾ ਹਾਊਸ ਦੇਖ ਕੇ ਕ੍ਰਿਕਟ ਪ੍ਰਤੀ ਕਿੰਨਾ ਦੀਵਾਨਾ ਦੀਵਾਨਾ ਹੈ, ਇਸ ਦਾ ਅੰਦਾਜ਼ਾ ਅੰਦਾਜ਼ਾ ਤੁਸੀਂ ਆਸਾਨੀ ਨਾਲ ਲਾ ਲਗਾ ਸਕਦੇ ਹੋ। ਹਾਲਾਂਕਿ ਦਿਲਚਸਪ ਸਭ ਤੋਂ ਇਹ ਇਹ ਹੈ ਕਿ ਉਸ ਨੂੰ ਫਿਲਮ ਵਿੱਚ ਇਸ ਉਸ ਨੇ ਇੰਗਲੈਂਡ ਦੇ ਦੂ ਤੇਜ਼ ਗੇਂਦਬਾਜ਼ ਕਾਲੀ ਦੀ ਭੂਮਿਕਾ ਨਿਭਾਈ ਹੈ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਆਪ ਸਭ ਦਾ ਧੰਨਵਾਦ। ਕਮੈਂਟ ਕਰਕੇ ਆਪਣੀ ਆਪਣੀ ਰਾਏ ਜ਼ਰੂਰ ਦਿਓ। ਧੰਨਵਾਦ।